ਫਿਰ ਕਮਲ ਨੇ ਉਹਦੇ ਜੋ ਨੰਬਰ ਪਲੇਟ ਹੈ ਉਸ ਤੋਂ ਚੈੱਕ ਕੀਤਾ, ਡਿਟੇਲ ਜਾਣੀ, ਮੋਬਾਈਲ ਫੋਨ ਦੇ ਵਿੱਚ ਸਾਰਾ ਕੁਝ ਆ ਗਿਆ ਕਿ ਪੰਦਰਾਂ ਵੀਹ ਚਲਾਨ ਨੇ ਇਹਦੇ ਥਾਰ ਦੇ, ਔਰ ਇਹ ਥਾਰ ਇੱਥੇ ਖੜੀ ਹੈ, ਮਾਲਿਕ ਕੌਣ ਹੈ, ਕਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ, ਕਿਉਂ ਲੋਕਾਂ ਦੀ ਆਵਾਜ਼ ਨੂੰ, ਮੀਡੀਆ ਦੀ ਦਬਾ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਕੀ ਕਾਰ ਕਿਸੇ ਰਸੂਖਦਾਰ ਦੀ ਹੋ ਸਕਦੀ ਹੈ ਜਾਂ ਕਿਸੇ ਯਾਰ ਮਿੱਤਰ ਦੀ ਹੋਏਗੀ ਜੋ ਵੱਡਾ ਕੁਝ ਲੁਕਾਉਣ ਦੀ ਹੈ? ਦੇਖੋ, ਇਹ ਥਾਰ ਗੱਡੀ ਉਹੀ ਹੈ, ਇਹਨੂੰ ਐਕਸਪਲੇਨ ਕਰੋ ਜ਼ਰਾ।
C H zero one C G nine zero zero zero, ਇਹ ਰੈੱਡ ਕਲਰ ਦੀ ਜਿਹੜੀ ਥਾਰ ਹੈ, ਫਿਲਹਾਲ ਹਾਲਤ ਦੇਖ ਸਕਦੇ ਹੋ ਗਗਨ ਇਸ ਥਾਰ ਦੀ ਕਿ ਇਹਦੀ ਜਿਹੜੀ ਲੈਫਟ ਸਾਈਡ ਹੈ ਬੋਨਟ, ਉਹ ਬਿਲਕੁਲ ਜਿਹੜਾ ਡੈਮੇਜ ਦਿਖਾਈ ਦੇ ਰਿਹਾ ਹੈ। ਯਾਨੀ ਕਿ ਸਪਸ਼ਟ ਹੈ ਕਿ ਜਿਹੜੀ ਹਾਦਸਾ ਹੋਇਆ ਹੋਏਗਾ ਉਹ ਇਸ ਸਾਈਡ ਤੋਂ ਜਿਹੜਾ ਉਹ ਹਿੱਟ ਇਸ ਕਦਰ ਹੋਇਆ ਕਿ ਇਹਦਾ ਬੰਪਰ ਬਿਲਕੁਲ ਡੈਮੇਜ ਹੈ। ਜਿਹੜਾ ਬੋਨਟ ਐਡਾ ਮਜ਼ਬੂਤ ਹੁੰਦਾ ਇਸ ਗੱਡੀ ਦਾ, ਉਸ ਤੇ ਵੀ ਐਡਾ ਜ਼ਬਰਦਸਤ ਡੈਂਟ ਪਿਆ, ਫੈਡਰ ਇਸ ਗੱਡੀ ਦੇ ਉੱਡੇ ਪਏ ਨੇ। ਇਸ ਦੇ ਨਾਲ ਦੇਖ ਸਕਦੇ ਹੋ ਹੋਰ ਕਈ ਜਿਹੜੇ ਚੀਜ਼ਾਂ ਇਸ ਗੱਡੀ ਦੇ ਨੁਕਸਾਨੇ ਹੈਗੀਆਂ, ਤੇ ਇਹ ਸ਼ੀਸ਼ਾ ਜਿਹੜਾ ਟਫਨ ਗਲਾਸ ਸ਼ੀਸ਼ਾ ਹੁੰਦਾ, ਇਹ ਵੀ ਜਿਹੜਾ ਬ੍ਰੇਕ ਸਾਈਡ ਤੋਂ ਹੋਇਆ ਹੋਇਆ ਹੈ। ਯਾਨੀ ਕਿ ਹਾਦਸਾ ਕਿੰਨਾ ਭਿਆਨਕ ਸੀ, ਇਹ ਜਿਹੜੇ ਡੈਂਟ ਦੱਸਦੇ ਹੈ ਇਸ ਗੱਡੀ ਦੇ ਕਿ ਘੱਟੋ ਘੱਟ ਨਹੀਂ ਤਾਂ ਗੱਡੀ ਜਾਂ ਪੂਰੀ ਸਪੀਡ ਦੇ ਨਾਲ ਸੀ, ਪੂਰੀ ਫਾਸਟ ਸਪੀਡ ਨਾਲ ਜਾ ਰਹੀ ਸੀ, ਜਾਂ ਹੋਰ ਕਿਹੜੇ ਕਾਰਨ ਸੀ। ਹਾਲਾਂਕਿ ਇਹ ਤਫਤੀਸ਼ ਸੈਕਟਰ ਪੰਤਾਲੀ ਦੀ ਪੁਲਿਸ ਕਰੇ, ਇਸ ਤੇ ਤਾਂ ਸਪਸ਼ਟਤਾ ਜਿਹੜੀ ਆ ਹੋ ਸਕਦੀ ਹੈ।
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਨੰਬਰ ਪਲੇਟ ਤੋਂ ਬਹੁਤ ਕੁਝ ਟਰੇਸ ਹੋ ਜਾਂਦਾ ਹੈ। ਪੁਲਿਸ ਕਿਉਂ ਨਹੀਂ ਦੱਸ ਰਹੀ ਹੈ ਕਿ ਥਾਰ ਗੱਡੀ ਕਿਸ ਦੀ ਹੈ? ਕੀ ਲੁਕਾਉਣ ਦੀ, ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ? ਸਾਡੇ ਸਹਿਯੋਗੀ ਨੇ ਵਾਰ-ਵਾਰ ਸਵਾਲ ਕੀਤਾ ਪੁਲਿਸ ਮੁਲਾਜ਼ਮਾਂ ਨੂੰ, ਲੇਕਿਨ ਕੋਈ ਜਵਾਬ ਨਹੀਂ ਆਇਆ, ਉਹ ਬੋਲਣ ਦੇ ਲਈ ਤਿਆਰ ਨਹੀਂ ਹੈ।
ਦੇਖੋ ਕੋਈ ਹਾਂ ਹੂੰ ਕਈ ਕਈ ਚੀਜ਼ਾਂ ਹੁੰਦੀਆਂ ਨੇ ਗਗਨ ਗਗਨ ਕਈ ਚੀਜ਼ਾਂ ਹੁੰਦੀਆਂ ਨੇ। ਕੋਈ ਹਾਦਸਾ ਹੋ ਜਾਏ, ਹਾਦਸੇ ਤੋਂ ਬਾਅਦ ਪੁਲਿਸ ਥਿਉਰੀ ਕਿਸ ਤਰੀਕੇ ਨਾਲ ਉਸ ਨੂੰ ਬਿਆਨ ਕਰਨਾ ਚਾਹੁੰਦੀ ਹੈ, ਕਈ ਥਿਉਰੀ ਨੇ। ਜਾਂ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਦੇ ਦੌਰਾਨ ਕੋਈ ਨਾ ਕੋਈ ਅਜਿਹਾ ਜਿਹੜਾ ਉਹ ਕਮੀ ਜਿਹੜੀ ਛੱਡਣੀ ਹੁੰਦੀ ਹੈ ਕਿ ਡਰਾਈਵਰ ਕੋਈ ਹੋਰ ਤਾਂ ਨਹੀਂ ਸੀ, ਮਾਲਕ ਕੋਈ ਹੋਰ ਤਾਂ ਨਹੀਂ ਸੀ, ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੁੰਦਾ। ਹਾਈ ਪ੍ਰੋਫਾਈਲ ਕੇਸਿਸ 'ਚ ਅਕਸਰ ਦੇਖਿਆ ਗਿਆ ਕਿ ਗੱਡੀ ਕੋਈ ਹੋਰ ਚਲਾਉਂਦਾ ਹੈ, ਕੇਸ ਦੇ ਵਿੱਚ ਕਿਸੇ ਹੋਰ ਮੁਲਜ਼ਮ ਨੂੰ ਬੰਨ੍ਹ ਦਿੱਤਾ ਜਾਂਦਾ ਹੈ। ਦੂਜਾ ਜਿਹੜਾ ਫੈਕਟਰ ਇਹ ਹੈ ਗਗਨ ਕਿ ਹਾਲੇ ਤੱਕ ਮੁਲਜ਼ਮ ਦੀ ਗ੍ਰਿਫਤਾਰੀ ਨਾ ਹੋਣਾ। ਜੇ ਗੱਡੀ ਫੜੀ ਗਈ, ਗੱਡੀ ਨੂੰ ਟਰੇਸ ਆਊਟ ਚੰਡੀਗੜ੍ਹ ਦੀ ਪੁਲਿਸ ਕਰ ਚੁੱਕੀ ਹੈ, ਉਹਦੇ ਮਾਲਕ ਜਿਹੜੇ ਨੇ ਉਹਨਾਂ ਤੇ ਪ੍ਰੈਸ਼ਰ ਪਾਉਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਸਕਦੀ ਸੀ। ਇਹੀ ਇੱਥੇ ਪੀੜਤ ਪਰਿਵਾਰ ਜਿਹੜਾ ਉਹ ਸਵਾਲ ਖੜੇ ਕਰ ਰਿਹਾ ਕਿ ਇਸ ਤਰੀਕੇ ਦੇ ਨਾਲ ਜਿਹੜੀ ਹੈ ਗੱਲ ਉਹ ਬਰਦਾਸ਼ਤ ਤੋਂ ਬਾਹਰ ਹੈ, ਕਿਉਂਕਿ ਪੀੜਤ ਨੂੰ ਕੀ ਚਾਹੀਦਾ, ਕਿਸ ਦਾ ਕਿਸੇ ਦਾ ਸ਼ੌਕ ਨਹੀਂ ਹੁੰਦਾ ਮਰਨ ਦਾ ਗਗਨ। ਕੋਈ ਚਾਹੁੰਦਾ ਨਹੀਂ ਕਿ ਉਸਦੇ ਪਰਿਵਾਰ 'ਚ ਕੋਈ ਐਡੀ ਟ੍ਰੈਜਡੀ ਹੋਵੇ। ਜੇ ਕਿਸੇ ਦੇ ਨਾਲ ਟ੍ਰੈਜਡੀ ਹੋਵੇ, ਇੱਕ ਤਾਂ ਬੰਦਾ ਵੈਸੇ ਬਹੁਤ ਵੱਡਾ ਦੁਖੀ ਹੋ ਜਾਂਦਾ ਹੈ, ਦੂਜੀ ਚੀਜ਼ ਇਹ ਹੋ ਜਾਂਦੀ ਹੈ ਕਿ ਉਸ
ਜੀ ਜੀ ਠੀਕ।